ਸਤਿ ਸ੍ਰੀ ਅਕਾਲ ਜੀ ਸਾਰੀ YouTube family ਨੂੰ। ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਵੀ ਸਾਰੇ ਵਧੀਆ ਹੋਵੋਗੇ। ਤੇ ਆਪਾਂ ਕਰ ਲਿਆ ਕੰਮਾਂ ਨੂੰ ਕਵੇਲਾ। ਤੇ ਆਪਾਂ ਮੇਰੀ ਦੁਖਦੀ ਹੈ ਲੱਤ ਵਾਲੀ। ਰਾਤ ਮੇਰੇ ਅੱਧਾ ਘੰਟਾ ਲੱਤ 'ਚ ਖੱਲੀ ਚੜੀ ਰਹੀ। ਤੇ ਲਵਪ੍ਰੀਤ ਵਿਚਾਰਾ ਇੱਕ ਤਾਂ ਥੱਕਿਆ ਆਇਆ ਸੀ ਫੈਕਟਰੀ 'ਚੋਂ, ਇੱਕ ਵਿਚਾਰਾ ਫਿਰ ਅੱਧਾ ਘੰਟਾ ਮੇਰੀ ਉਹਨੇ ਲੱਤ ਨੱਪੀ। ਖੱਲੀ ਨਿਕਲਣ ਦਾ ਨਾਂ ਹੀ ਨਾ ਲਵੇ ਇਹਦੇ। ਹਾਂ, ਇਹ ਖੜ ਜਾ ਕਰੇ ਨਾਲ ਲੱਕੜ ਵਾਂਗੂ ਆ, ਕਰੜੀ ਕਰੜੀ ਹੋ ਕੇ। ਤੇ ਤੜਕੇ ਫਿਰ ਮੇਰੀ ਲੱਤ ਦਰਦ ਕਰੀ ਜਾਂਦੀ ਸੀ। ਆਪਣੀ ਆਜੂ ਮੈਨੂੰ ਕਹਿੰਦੀ ਵੀ ਖੋਪੇ ਦਾ ਤੇਲ ਭੈਣੇ ਗਰਮ ਹੁੰਦਾ, ਤੇ ਕਹਿੰਦੀ ਖੋਪੇ ਦਾ ਤੇਲ ਮਸਲ ਕੇ ਨਾ, ਕਹਿੰਦੀ ਤੂੰ ਤੇ ਗਰਮ ਪੱਟੀ ਬੰਨ੍ਹ ਲਾ। ਤੇ ਫਿਰ ਮੈਂ ਕੀ ਕੀਤਾ, ਮੈਂ ਗਰਮ ਪੱਟੀ ਬੰਨ੍ਹ ਕੇ ਤੇ ਮੈਂ ਗਰਮ ਪੱਟੀ ਮੈਂ ਬੰਨ੍ਹ ਲਈ, ਗਰਮ ਪੱਟੀ ਖੋਪੇ ਦਾ ਤੇਲ ਮਸਲ ਕੇ। ਤੇ ਇੰਨੇ ਆਲੂ ਗੰਢਿਆਂ ਵਾਲਾ ਆ ਗਿਆ ਵਿਚਾਰਾ, ਤੇ ਮੈਂ ਆਲੂ ਗੰਢੇ ਲੈਣ ਵੜ ਗਈ। ਤੋਂ ਜਿੱਦੇ ਕੋਈ ਆਵੇ ਨਾ ਇੱਧਰ, ਕਈ ਦਿਨਾਂ ਤੋਂ ਕੋਈ ਆਉਂਦਾ ਹੁੰਦਾ, ਹੋਰ ਕੋਈ ਸਬਜ਼ੀ ਵਾਲਾ ਤਾਂ ਆਉਂਦਾ ਹੀ ਨਹੀਂ, ਆਲੂ ਗੰਢੇ ਵਾਲਾ ਹੀ ਆਉਂਦਾ ਹੁੰਦਾ। ਤੇ ਆਲੂ ਗੰਢੇ ਲੈ ਕੇ ਬਸ, ਤੇ ਮੈਂ ਉਹ ਤੋਂ 100 ਰੁਪਈਏ ਦੇ ਆਲੂ ਗੰਢੇ ਪਵਾ ਲਏ। ਹਾਂ, ਇਹ ਸਾਹਮਣੇ ਘਰ ਵਾਲੀ ਭੈਣ ਖੜੀ ਸੀ, ਮੈਨੂੰ ਉਹ ਕਹਿਣ ਲੱਗ ਗਈ, ਕਹਿੰਦੀ ਮੇਰੇ ਤਾਂ ਅਸੀਂ ਤਾਂ ਕਹਿੰਦੀ ਹੁਣ ਵਿਆਹ ਤੋਂ ਮਗਰੋਂ ਹੀ ਲਵਾਂਗੇ, ਵਿਆਹ ਵੀ ਸਾਡੇ ਕਹਿੰਦੀ ਦੋ ਘਰਾਂ 'ਚ ਆਪਦੇ ਸਕੇ, ਕਹਿੰਦੀ ਅਸੀਂ ਤਾਂ ਵਿਆਹ ਤੋਂ ਮਗਰੋਂ ਲਵਾਂਗੇ ਆਲੂ ਗੰਢੇ। ਤੇ ਭੈਣੇ ਮੈਂ ਕਿਹਾ ਚੱਲ ਤੁਸੀਂ ਤਾਂ ਵਿਆਹ 'ਚ ਹੈ ਨਾ ਉਹ ਕਰੋਗੇ ਵੀ ਤਾਂ ਲੈਣੇ ਹੀ ਪੈਣਗੇ। ਤੇ ਤੁਹਾਨੂੰ ਪਤਾ ਹੀ ਆ ਹੈ ਨਾ ਵੀ ਚੰਗਾ ਭਲਾ ਬੰਦਾ ਤਾਂ ਦੂਰੋਂ ਨੇੜੋਂ ਜਾ ਕੇ ਲਿਆਉਂਦਾ। ਤੇ ਮੇਰੀ ਲੱਤ ਦੁਖਦੀ ਆ, ਮੈਨੂੰ 2 ਸਾਲ ਹੋ ਗਏ ਦਵਾਈ ਖਾਂਦੀ ਨੂੰ। ਤੇ ਮੈਂ ਤਾਂ ਜਿਹੜੀ ਕੋਈ ਘਰੇ ਪਈ ਹੁੰਦੀ ਆ ਸਬਜ਼ੀ, ਮੈਂ ਸੁੱਕੇ ਆਲੂ ਬਣਾ ਲੈਂਦੀ ਹਾਂ, ਕਦੇ ਤਰੀ ਵਾਲੇ ਉਬਾਲ ਬੁਲ ਕੇ ਬਣਾ ਲੈਂਦੀ ਹਾਂ, ਤੇ ਕਦੇ ਮੈਂ ਬਣਾ ਲੈਂਦੀ ਹੁੰਦੀ ਹੈਗੀ ਆਹਾ ਗੰਢੇ ਗੁੰਡੇ ਭੁੰਨ ਲੈਂਦੀ ਹੁੰਦੀ ਹਾਂ ਇਕੱਲੇ। ਤੇ ਮੈਂ ਆਖਿਆ ਭੈਣੇ ਹੁਣ ਮੈਨੂੰ ਤਾਂ ਫਿਰ ਉਹੀ ਬਣਾਉਂਦੀ ਹਾਂ ਮੈਂ ਤਾਂ ਜਿਹੜੀ ਘਰੇ ਪਈ ਹੁੰਦੀ ਆ। ਮੈਂ ਲੱਤ ਦੁਖਦੀ ਨਾ ਮੈਨੂੰ ਘੋਲ ਹੋ ਜਾਂਦੀ ਆ। ਉਹ ਵਿਚਾਰਾ ਬਾਈ ਪੁੱਛਣ ਲੱਗ ਗਿਆ ਆਲੂ ਗੰਢਿਆਂ ਵਾਲਾ, ਕਹਿੰਦਾ ਭੈਣੇ ਕੀ ਹੋ ਗਿਆ ਤੇਰੀ ਲੱਤ 'ਤੇ? ਤੇ ਮੈਂ ਉਹਨੂੰ ਕਿਹਾ ਵੀ ਬਾਈ, ਮੈਂ ਕਿਹਾ ਵੀ ਮੇਰੀ ਲੱਤ ਦੀ ਨਾੜ ਬਲੋਕ ਆ, ਮੈਨੂੰ 2 ਸਾਲ ਹੋ ਗਏ ਦਵਾਈ ਖਾਈ ਜਾਂਦੀ ਨੂੰ।
ਤੇ ਵੀ ਬਾਈ ਮੈਨੂੰ ਬਹੁਤ ਜ਼ਿਆਦਾ ਤਕਲੀਫ ਆ, ਵੀ ਮੈਂ ਹਰ ਇੱਕ ਡਾਕਟਰ ਤੋਂ ਮੈਂ ਦਵਾਈ ਖਾ ਲਈ, ਕਿਤੋਂ ਮੈਨੂੰ ਫਰਕ ਨਹੀਂ ਪਿਆ। ਉਹ ਮੈਨੂੰ ਕਹਿੰਦਾ, ਭੈਣੇ ਕਾਲੀ ਡੋਰੀ ਦਾ ਧਾਗਾ ਦੇ ਦਿਓ, ਕਹਿੰਦਾ ਤੇ ਮੈਂ ਥੋੜ੍ਹਾ ਆਹ ਧਾਗਾ ਕਰਕੇ ਦੇ ਦਿੰਦਾ, ਕਹਿੰਦਾ ਤੁਹਾਨੂੰ ਲੱਤ ਦਾ। ਕਹਿੰਦਾ ਮੇਰੇ ਕੋਲ ਤਾਂ ਭੈਣੇ ਦੂਰੋਂ ਦੂਰੋਂ ਆਉਂਦੇ ਨੇ ਲੋਕ ਵੀ ਲੱਤ ਦਾ ਧਾਗਾ ਕਰਾਉਣ। ਕਹਿੰਦਾ ਮੇਰੀ ਮਾਂ ਦੀ ਲੱਤ ਵੀ ਐਂ ਸੀਗੀ, ਪੁੜੇ ਤੋਂ ਲੈ ਕੇ ਵੀ ਗਿੱਟੇ ਤੱਕ ਚੀਸ ਪੈਂਦੀ ਸੀ। ਮੈਂ ਕਿਹਾ ਬਾਈ ਮੇਰੇ ਵੀ ਐਂ ਆ। ਤੇ ਵਿਚਾਰਿਆਂ ਨੇ, ਉਹ ਭੈਣ ਖੜ੍ਹੀ ਸੀ ਸਾਹਮਣੇ ਘਰ ਵਾਲੀ ਅੰਗਰੇਜ਼ ਕੌਰ, ਤੇ ਉਹਨੇ ਉਹਦੀ ਡੋਰੀ ਚੋਂ, ਉਹ ਕਹਿੰਦੀ ਚੱਲ ਮੇਰੇ ਪਾਈ ਆ ਡੋਰੀ, ਤੇ ਮੇਰੇ ਤਾਂ ਪਾਈ ਨਹੀਂ ਸੀਗੀ, ਤੇ ਉਹਨੇ ਧਾਗਾ ਕੱਢ ਕੇ ਦੇ ਤਾ ਤੇ ਵਿਚਾਰੇ ਨੇ ਉਹਨੇ ਮੈਨੂੰ ਧਾਗਾ ਕਰਕੇ ਦੇ ਤਾ। ਤੇ ਉਹ ਕਹਿੰਦਾ ਵੀ ਮੇਰੀ ਮਾਂ ਨੂੰ ਕਹਿੰਦਾ ਵੀ ਦਵਾਈ ਖਵਾਈ ਆ ਅਸੀਂ, ਤੇ ਕਹਿੰਦਾ ਜ਼ਿਆਦਾ ਮਹਿੰਗੀ ਵੀ ਨਹੀਂ, ਤੇ ਕਹਿੰਦਾ ਵੀ ਪੰਸਾਰੀ ਤੋਂ ਮਿਲੂਗੀ। ਮੈਂ ਤੁਹਾਨੂੰ ਕਹਿੰਦਾ ਕੱਲ੍ਹ ਨੂੰ ਵੀ ਪਰਚੀ, ਕੱਲ੍ਹ ਨੂੰ ਆਵਾਂ, ਕੱਲ੍ਹ ਨੂੰ ਨਹੀਂ ਪਰਸੋਂ ਆਇਆ ਤਾਂ ਪਰਸੋਂ ਵੀ ਮੈਂ ਪਰਚੀ ਤੁਹਾਨੂੰ ਦੇ ਜੂੰਗਾ, ਦਵਾਈ ਮਿਲੂ ਪੰਸਾਰੀ ਤੋਂ, ਮੈਂ ਤੁਹਾਨੂੰ ਪਰਚੀ ਲਿਖੀ ਹੋਈ ਦੇ ਜੂੰਗਾ, ਵੀ ਤੁਸੀਂ ਉਹ ਲਿਆ ਕੇ ਖਾ ਲਿਓ, ਵੀ ਠੀਕ ਹੋ ਜਾਓਗੇ ਲੱਤ ਤੋਂ, ਵੀ ਮੇਰੀ ਮਾਂ ਠੀਕ ਹੋ ਗਈ। ਚੱਲ ਮੈਂ ਆਖਿਆ ਚੱਲ ਬਈ ਵਧੀਆ ਗੱਲ ਆ ਹੈ ਨਾ, ਵੀ ਮੈਂ ਦਿੱਲੀ ਦੱਖਣ ਗਾਹ ਲਏ। ਹੁਣ ਮੈਨੂੰ ਅੱਜ ਛੋਟੀ ਭੈਣ ਨੇ ਹੋਰ ਦੱਸਿਆ, ਕਹਿੰਦੀ ਭੈਣੇ, ਭੈਣੀ ਨਾ ਟੀਕਾ ਲਾਉਂਦਾ, ਕਹਿੰਦੀ ਤਿੰਨ ਟੀਕੇ ਲਵਾ ਲਈ, ਕਹਿੰਦੀ ਲਗਾਤਾਰ, ਤੇ ਕਹਿੰਦੀ ਲੱਤ ਦੁਖਣੋਂ ਹਟ ਜੂ। ਤੇ ਟੀਕੇ ਟੂਕਿਆਂ ਤੋਂ ਤਾਂ ਮੈਨੂੰ ਬਹੁਤ ਜ਼ਿਆਦਾ ਡਰ ਲੱਗਦਾ। ਕਿਉਂ ਆਏਂ ਆ, ਪਹਿਲਾਂ ਮੈਂ ਨਾ ਸ਼ਾਹਪੁਰ ਤੋਂ ਬਹੁਤ ਜ਼ਿਆਦਾ ਟੀਕੇ, ਪੰਜ ਛੇ ਟੀਕੇ ਲਵਾ ਕੇ ਲਿਆਈ ਹਾਂ, ਉਹ ਵੀ ਗਿੱਟੇ 'ਚ। ਤੇ ਨਾ ਮੈਨੂੰ ਫਿਰ ਵੀ ਕਿਤੋਂ ਵੀ ਫਰਕ ਨਹੀਂ ਪਿਆ। ਜਿਵੇਂ ਵੀ ਲਾ ਲਓ ਵੀ ਤਕਲੀਫ ਹੈ ਨਾ ਇੰਨੀ ਹੁੰਦੀ ਹੈ, ਗਿੱਟੇ 'ਚ ਟੀਕਾ ਲਵਾਉਣਾ ਤੇ ਗਿੱਟੇ ਦੇ ਵਿੱਚੋਂ ਖੂਨ ਕਢਾਉਣਾ ਕਿੰਨਾ ਔਖਾ ਲੱਗਦਾ ਗਾ। ਤੇ ਮੈਨੂੰ ਉਹ ਦਿੰਦਾ ਸੀਗਾ 5 ਦਿਨਾਂ ਦੀ ਦਵਾਈ, ਸ਼ਾਹਪੁਰ ਕਿੱਡੀ ਦੂਰ ਆ ਉਹ। ਤੇ ਮੈਂ 5 ਦਿਨਾਂ ਦੀ ਦਵਾਈ ਦਿੰਦਾ ਮੈਨੂੰ, 5 ਦਿਨਾਂ ਤੋਂ ਫੇਰ ਲਿਆਂਦੀ। ਰੁਪਈਆ ਵੀ ਉਹ ਐਂ ਲੈਂਦਾ, ਕਦੇ 800 ਰੁਪਈਆ ਲੈ ਲਿਆ, ਕਦੇ 850 ਰੁਪਈਆ ਲੈ ਲਿਆ। ਕੁਛ ਤੁਹਾਨੂੰ ਪਤਾ ਹੀ ਆ, ਕਿਰਾਇਆ ਭਾੜਾ ਲੱਗ ਜਾਂਦਾ ਹੈ ਨਾ। ਤੇ 1500 ਰੁਪਈਆ ਆਏ ਆਏ 8 ਦਿਨਾਂ ਤੋਂ ਲਾ ਕੇ ਆਉਂਦੀ ਸੀ ਮੈਂ। ਤੇ ਮੈਂ ਕਿਹਾ ਬਹੁਤ ਥਾਵਾਂ ਤੋਂ ਦਵਾਈ ਖਾ ਲਈ, ਤੇ ਜਦੋਂ ਦਾ ਉਹਨੇ ਮੈਨੂੰ ਧਾਗਾ ਕਰਕੇ ਦਿੱਤਾ ਵਿਚਾਰੇ ਨੇ, ਤੇ ਮੈਨੂੰ ਉਦੋਂ ਦਾ ਫਰਕ ਲੱਗਦਾ ਵੀ ਆਪਦੇ ਆਪ ਨੂੰ ਐਂ ਜਿਹੇ ਲੱਗਦਾ ਵੀ ਠੀਕ ਜਿਹਾ ਲੱਗੀ ਜਾਂਦਾ। ਤੇ ਆਪਾਂ ਉਹਦਾ ਵਿਚਾਰੇ ਦਾ ਗੁਣ ਨਹੀਂ ਭੁੱਲਦੀ ਮੈਂ, ਜੇ ਮੈਨੂੰ ਉਹ ਤੋਂ ਠੀਕ ਹੋ ਗਈ ਮੈਂ, ਇਹ ਪਤਾ ਹੀ ਨਹੀਂ ਹੁੰਦਾ ਹੈ ਨਾ। ਆਪਾਂ ਦਿੱਲੀ ਦੱਖਣ ਗਾਹ ਦਿੰਦੇ ਹਾਂ, ਜਦੋਂ ਆਰਾਮ ਆਉਣਾ ਹੋਵੇ ਸਵਾਹ ਦੀ ਚੁੰਡੀ ਤੋਂ ਹੀ ਆ ਜਾਂਦਾ ਹੁੰਦਾ। ਅਤੇ ਮੈਂ ਹੁਣ ਆਪਣੀ ਆਜੂ ਦੇ ਚੜ੍ਹਦੀ ਆ ਖੱਲੀ, ਆਜੂ ਦੇ ਆਪਣੀ ਦੇ ਨਾਲ ਤਾਂ ਬੱਖੀ ਚੜ੍ਹਦੀ ਆ ਖੱਲੀ, ਅਤੇ ਨਾਲੇ ਆਪਣੀ ਆਜੂ ਦੇ ਲੱਤ 'ਚ ਚੜ੍ਹਦੀ ਆ ਖੱਲੀ। ਹੁਣ ਜਿੱਦੇ ਉਹ ਆਇਆ ਵਿਚਾਰਾ, ਪਰਸੋਂ ਆਵੇ ਭਾਵੇਂ ਦੀ ਉਹ ਚੌਥੇ ਆਵੇ, ਮੈਂ ਆਜੂ ਵਾਸਤੇ ਨਾ ਧਾਗਾ ਲਾਉਂਗੀ, ਕਰਵਾਉਂਗੀ ਉਹ ਤੋਂ, ਅਤੇ ਉਹਨੂੰ ਵੀ ਲੈ ਕੇ ਦਊਂਗੀ ਧਾਗਾ ਆਜੂ ਨੂੰ। ਅਤੇ ਚੱਲ ਸਭ ਦਾ ਹੀ ਹੈ ਨਾ ਭਲਾ ਹੋਵੇ। ਅਤੇ ਐਂ ਕਰਕੇ ਪਹਿਲਾਂ ਤਾਂ ਮੈਂ ਪਈ ਰਹੀ ਕੰਬਲ 'ਚ, ਮੈਂ ਕਿਹਾ ਚੱਲ 5 ਵੱਜਣ ਵਾਲੇ ਨੇ, ਅਤੇ ਹੁਣ ਮੈਂ ਕਿਹਾ ਚੱਲ ਕੱਪੜੇ ਬਾਹਲੇ ਹੋ ਰਹੇ ਸੀ, 2-3 ਦਿਨ ਹੋ ਗਏ ਸੀ। ਜਦੋਂ ਚਿੱਤ ਨਾ ਠੀਕ ਹੋਵੇ ਤੇ ਉਦੋਂ ਫਿਰ ਜੀਅ ਨਹੀਂ ਕਰਦਾ ਕੰਮਾਂ ਨੂੰ ਵੀ। ਅਤੇ ਮੈਂ ਸੀਪ ਨੂੰ ਕਿਹਾ ਸੀ, ਸਿੱਪੂ ਨੂੰ ਮੈਂ ਆਖਿਆ ਵੀ ਆਪਾਂ ਲਿਆਈਏ ਮਾਂ ਪੁੱਤ ਜਾ ਕੇ ਦੋਨੇ ਸੌਦਾ ਝਨੀਰੋਂ। ਤੇ ਮੈਨੂੰ ਉਹ ਕਹਿੰਦਾ ਮੰਮੀ ਮੈਂ ਲਿਆਉਂਗਾ, ਵੀ ਮੈਂ ਇਕੱਲਾ ਜਣਾ ਜਾਊਂਗਾ। ਅਤੇ ਉਹ ਇਕੱਲਾ ਹੀ ਗਿਆ, ਇਕੱਲਾ ਹੀ ਗਿਆ ਗਾ ਉਹ। ਅਤੇ ਮੈਂ ਹੁਣ ਦੇਖਦੀ ਹਾਂ, ਜੇ ਤਾਂ ਉਹ ਮੇਰੇ ਕੱਪੜਿਆਂ ਤਹਿ ਲਾਉਂਦੀ ਲਾਉਂਦੀ ਆ ਗਿਆ, ਫਿਰ ਤਾਂ ਮੈਂ ਬਣਾਉਂਗੀ ਮੂੰਗੀ ਮਸਰੀ, ਅਤੇ ਨਹੀਂ ਫਿਰ ਗੋਭੀ ਪਈ ਆ, ਪਰਸੋਂ ਆਪਾਂ ਝਨੀਰ ਗਏ ਸੀਗੇ। ਨਹੀਂ ਤਾਂ ਰਵੀ ਦੇ ਬੂਟ ਲਿਆਈ ਸੀ ਮੈਂ, ਨਹੀਂ ਆਪਦੇ ਬੂਟ ਲਿਆਈ ਸੀਗੀ। ਅਤੇ ਫਿਰ ਮੈਂ ਨਾ ਮੈਂ ਗੋਭੀ ਕੱਟ ਲੈਂਦੀ ਹਾਂ। ਅਤੇ ਪਹਿਲਾਂ ਮੈਂ ਤੜਕੇ ਅੱਜ ਨੇ ਤਾਂ ਕੋਟ ਜਿਹਾ ਕੱਢਿਆ ਲਵਪ੍ਰੀਤ ਵਾਸਤੇ ਨੇ ਪਜਾਮੀ ਜਿਹੀ ਥੱਲੋਂ ਦੀ ਪਾਉਣ ਨੂੰ। ਅਤੇ ਮੈਂ ਕਿਹਾ ਚੱਲ ਮੈਂ ਆਪਦੇ ਵਾਸਤੇ ਕੋਟੀ ਜਿਹੀ ਕੱਢੀ ਸੀ, ਤੇ ਚੱਲ ਠੰਡ ਠੁੰਡ 'ਚ ਪਾਈ ਜਾਂਦੀ ਆ ਤੜਕੇ ਤੜਕੇ ਹੈ ਨਾ। ਇਹ ਮੇਰੀ ਕੋਟੀ ਆ, ਇਹ ਮੈਂ ਆਪਦੇ ਵਾਸਤੇ ਕੱਢੀ ਸੀਗੀ। ਆਹ ਇਹਦੇ ਡੈਡੀ ਦੇ ਕੱਢਤੇ ਸੀ ਮੋਟੇ ਜਿਹੇ, ਮੋਟਾ ਜਿਹਾ ਕੁੜਤਾ ਪਜਾਮਾ ਗਾ। ਉਹ ਵੀ ਵਿਚਾਰਾ ਤੜਕੇ ਤੜਕੇ ਠੰਡ 'ਚ ਜਾਂਦਾ ਹੈ ਨਾ। ਮੈਨੂੰ ਲੱਗਦਾ ਮਸ਼ੀਨਰੀ 'ਤੇ ਬਹੁਤ ਔਖਾ ਗਾ ਤੜਕੇ ਤੜਕੇ ਚੜ੍ਹਨਾ। ਅਤੇ ਅਜੇ ਮੇਰੇ ਪਏ ਨੇ ਚਾਹ ਵਾਲੇ ਭਾਂਡੇ, ਮੈਂ ਪਾਣੀ ਧਰ ਕੇ ਆਈ ਸੀ। ਮੈਂ ਕਿਹਾ ਨਾ ਤਾਂ ਲਵਪ੍ਰੀਤ ਨਹਾ ਲੂ ਅਤੇ ਨਾਲੇ ਮੈਂ ਨਹਾ ਲੂੰਗੀ।
ਤੇ ਪਾਣੀ ਥੱਲੇ ਮਚਾ ਕੇ ਸੀ ਮੈਂ ਅੱਗ। ਪਹਿਲਾਂ ਮੈਂ ਆਪਣੀ ਮੋਨੂ ਛੱਡੀ ਰੱਖੀ ਉੱਥੇ ਨਰਮੇ 'ਚ, ਹੋਰ ਵੀ ਪਸ਼ੂ ਛੱਡੇ ਹੋਏ ਸੀ ਉੱਥੇ ਕਿਸੇ ਨੇ, ਤੇ ਮੈਂ ਉੱਥੇ ਛੱਡ ਰੱਖੀ ਸੀ, ਮੈਂ ਆਪਣੀ ਛੋਟੀ ਛੱਡ ਰੱਖੀ ਸੀ। ਮੈਂ ਕਿਹਾ ਚੱਲ ਉਹ ਵਿਚਾਰੀ ਹੁਣ ਰੱਜ ਲਈ, ਆਪਾਂ ਉਹ ਬੰਨਤੀ ਘਰੇ। ਤੇ ਆਪਣੇ ਲਵਪ੍ਰੀਤ ਦੀ ਸ਼ਰਟ ਫਿੱਕੀ ਜਿਹੀ ਪਾ ਕੇ ਲੈ ਜਾਂਦਾ ਇਹ, ਤੇ ਕੰਮ ਉਹਦਾ ਕਾਲਾ ਉਹ ਆ, ਕਾਲਾ ਤੇਲ ਜਿਹਾ ਲੱਗ ਜਾਂਦਾ, ਨਿਖਰਦੇ ਨਹੀਂ ਹੈਗੇ ਕੱਪੜੇ ਮਸ਼ੀਨ 'ਚ। ਤੇ ਮੈਂ ਹੱਥੀਂ ਧੋਣੇ ਨਹੀਂ ਹੈਗੇ ਕਿਉਂਕਿ ਮੇਰੇ ਗੰਢ ਹੈਗੀ ਵੀ ਮੈਂ ਹੱਥਾਂ ਨਾਲ ਮਸਲ ਕੇ ਮੈਂ ਧੋ ਨਹੀਂ ਨਾ ਸਕਦੀ ਤੇ ਮੈਨੂੰ ਤਕਲੀਫ ਹੋ ਜਾਂਦੀ ਹੈ। ਤੇ ਆਪਣੇ ਅੱਜ ਪਾਉਂਦੇ ਸੀਗੇ ਪਾਈਪਾਂ ਟੂਟੀ ਵਾਲੀਆਂ, ਤੇ ਆਪਣੇ ਪਹਿਲਾਂ ਮੋਟਰ ਲੱਗੀ ਹੋਈ ਹੈ ਤੇ ਫਿਰ ਉਹ ਆਪਾਂ ਪਾਉਣ ਨਹੀਂ ਦਿੱਤੀਆਂ ਪਾਈਪਾਂ, ਵੀ ਪਹਿਲਾਂ ਵੀ ਟੂਟੀ ਵਾਲੀ ਪਾਈਪ ਹੈ ਨਾ ਵੀ ਉਹ ਕਰ ਲਈਏ, ਟੂਟੀ ਵਾਲੀਆਂ ਪਾਈਪਾਂ ਨੰਗੀਆਂ ਕਰ ਦਈਏ ਤਾਂ ਵੀ ਫਿਰ ਉਹ ਵੱਢੀਆਂ ਨਹੀਂ ਆਉਣਗੀਆਂ। ਜੇ ਤੁਹਾਨੂੰ ਪਤਾ ਹੀ ਆ ਵੀ ਮਸਾਂ ਤਾਂ ਹੈ ਨਾ ਗਰੀਬ ਪਾਉਂਦਾ ਗਾ ਚੀਜ਼, ਮੈਂ ਇੱਕ ਵਾਰੀ ਚੀਜ਼ ਮਸਾਂ ਬਣਦੀ ਆ, ਜੇ ਉਹ ਪਾਈਪਾਂ ਵੱਢੀਆਂ ਗਈਆਂ ਤਾਂ ਮੁੜ ਕੇ ਹੈ ਨਾ ਔਖਾ ਹੋ ਜੂਗਾ ਤੇ ਪਾਣੀ ਕੰਨੂੰਓਂ ਝਾਕਾਂਗੇ। ਮੈਂ ਤਾਂ ਬਾਲਟੀ ਵੀ ਨਹੀਂ ਚੱਕਣੀ ਹੈਗੀ, ਵੀ ਡਾਕਟਰ ਨੇ ਮੈਨੂੰ ਬਾਲਟੀ ਬੂਲਟੀ ਤੋਂ ਮਨਾ ਕੀਤਾ ਹੋਇਆ ਗਾ ਵੀ ਮੈਂ ਭਾਰ ਚੱਕਣਾ ਨਹੀਂ, ਤੇ ਫਿਰ ਮੈਨੂੰ ਤਾਂ ਬਾਹਲਾ ਹੀ ਔਖਾ ਹੋ ਜੂਗਾ ਜੇ ਪਾਈਪਾਂ ਪੂਪਾਂ ਵੱਢੀਆਂ ਗਈਆਂ। ਮੰਨ ਕੇ ਚੱਲੋ ਵੀ ਤੁਸੀਂ ਵੀ ਫਿਰ ਵੀ ਜੇ ਵੱਢਤੀਆਂ ਫਿਰ ਵੀ 5-4 ਦਿਨ ਜਮਾਂ ਨਹੀਂ ਲਿਆਂਦੀ ਜਾਣੀ, ਪਾਈਪ 'ਤੇ ਪਾਈ ਜਾਣੀ, ਘੋਲ ਹੋ ਜਾਂਦੀ ਹੈ ਫਿਰ ਵੀ ਚੱਲ ਕੋਈ ਨਾ ਅੱਜ ਪਾਉਂਦੇ ਹਾਂ ਕੱਲ੍ਹ ਪਾਉਂਦੇ ਹਾਂ। ਤੇ ਮੈਂ ਤਾਂ ਪਾਈਪ ਨਾਲ ਹੀ ਪਾਣੀ ਪਾਉਂਦੀ ਹੁੰਦੀ ਹਾਂ, ਪਤੀਲੇ 'ਚ ਵੀ ਪਾਣੀ ਪਾਈਪ ਨਾਲ ਹੀ ਪਾਉਂਦੀ ਹਾਂ ਤੇ ਭਾਂਡੇ ਭੂੰਡੇ ਮਾਂਜਣ ਨੂੰ ਵੀ ਪਾਈਪ ਨਾਲ ਹੀ ਪਾਉਂਦੀ ਹੁੰਦੀ ਹਾਂ। ਤੇ ਮੈਨੂੰ ਤਾਂ ਬਹੁਤ ਜ਼ਿਆਦਾ ਔਖਾ ਹੋ ਜੂਗਾ, ਤਾਂ ਹੀ ਉਹਨਾਂ ਨੂੰ ਕਿਹਾ ਵੀ ਭਾਈ ਵੀ ਤੁਸੀਂ ਕੱਲ੍ਹ ਨੂੰ ਪਾ ਲਿਓ, ਕੱਲ੍ਹ ਨੂੰ ਵੀ ਅਸੀਂ ਪਾਈਪਾਂ ਕੱਢ ਲਾਂਗੇ, ਤਾਂ ਤੁਸੀਂ ਪਰਸੋਂ ਆਹ ਕਰ ਦਿਓ। ਪਾਈਪਾਂ ਕਿਹੜੀਆਂ ਨੇ, ਮਾੜੀਆਂ ਮਾੜੀਆਂ ਪਾਈਪਾਂ ਨੇ, ਨਾ ਉਹਨਾਂ 'ਚ ਪਾਣੀ ਆਵੇ ਨਾ ਕਰੇ, ਊਈਂ ਬਸ ਇੱਕ ਉਹ ਹੋ ਰਿਹਾ ਗਾ ਲੋਕਾਂ ਨੂੰ ਵੀ ਪਾਈਪਾਂ ਪਾਉਂਦੇ ਹਾਂ, ਪਾਈਪਾਂ ਪਾਉਂਦੇ ਹਾਂ। ਇਹਨਾਂ 'ਚ ਤਾਂ ਵਧੀਆ ਪਾਣੀ ਆਉਂਦਾ, ਜਿਹੜੀਆਂ ਪਹਿਲਾਂ ਵਾਲੀਆਂ ਪਾਈਪਾਂ ਨੇ, ਤੇ ਉਹਦੇ 'ਚ ਪਾਣੀ ਪੂਣੀ ਕਾਹਨੂੰ ਆਉਂਦਾ ਗਾ, ਊਈਂ ਬਸ ਇੱਕ ਦਿਖਾਵਾ ਹੀ ਹੈਗਾ, ਪਾਈਪਾਂ ਕਾਹਦੀਆਂ ਨੇ।
ਤੇ ਕੋਈ ਭੈਣ ਆ ਤੇ ਭਾਵੇਂ ਕੋਈ ਵੀਰ ਆ, ਤੇ ਸਪੋਰਟ ਜ਼ਰੂਰ ਕਰਿਆ ਕਰੋ, ਕਿਉਂਕਿ ਆਪਣੀਆਂ ਲੌਂਗ ਵੀਡੀਓ ਨੂੰ ਬਹੁਤ ਜ਼ਿਆਦਾ ਘੱਟ ਵਿਊ ਨੇਗੇ। ਤੇ ਵੀ ਤੁਹਾਨੂੰ ਵੀ ਪਤਾ ਹੀ ਆ ਹਨਾ, ਵੀ ਲਾ ਲਓ ਵੀ ਜੇ ਹਨਾ, ਜੇ ਭੈਣਾਂ ਭਰਾਵਾਂ ਦੀ ਸਪੋਰਟ ਹੋਊਗੀ ਫੇਰ ਹੀ ਆਪਾਂ ਗਾਹਾਂ ਵਧਾਂਗੇ ਹਨਾ। ਵੀ ਇਕੱਲੇ ਜਣੇ ਦੀ ਆਸ ਨਾਲ ਨਹੀਂ ਹੁੰਦਾ ਹੈਗਾ, ਜੇ ਭੈਣ ਭਰਾ ਨਾਲ ਆ ਤਾਂ ਸਭ ਕੁਛ ਹੀ ਆ, ਨਹੀਂ ਤਾਂ ਫਿਰ ਤੁਹਾਨੂੰ ਵੀ ਪਤਾ ਹੀ ਆ ਹਨਾ। ਤੇ ਪਤਾ ਨਹੀਂ ਕੀ ਦਾਲ ਜਿਹੀ ਲੱਗ ਗਈ ਸ਼ੋਲ ਤੇ, ਮੈਂ ਰੱਖਦੀ ਸੀ ਇਹਨੂੰ ਤੈਅ ਮਾਰ ਕੇ, ਐ ਨਹੀਂ ਪਤਾ ਮੈਨੂੰ ਇਹ ਧੋਣਾ ਹੀ ਪਵੇ। ਚਲੋ ਧੋ ਹੀ ਦੇਵਾਂਗੇ ਇਹਨੂੰ ਤਾਂ, ਸਾਡੇ ਭਰਾ ਰੱਖਦੀ ਨਹੀਂ ਇਹਨੂੰ ਮੈਂ। ਤੇ ਐਂ ਕਹਿੰਦੇ ਆ ਵੀ ਸਪੋਰਟ ਕਰਿਆ ਕਰੋ, ਬੈਲ ਤੇ ਘੰਟੀ ਵਾਲਾ ਬਟਨ ਜ਼ਰੂਰ ਦੱਬ ਦਿਆ ਕਰੋ। ਆਪਣਾ ਚੈਨਲ ਬਣਿਆ ਹੋਇਆ ਬਹੁਤ ਟਾਈਮ ਦਾ, ਤੇ ਨਾ ਆਪਣਾ ਬਹੁਤ ਟਾਈਮ ਘੱਟ ਹੋਇਆ ਹੈ। ਤੇ ਧੰਨਵਾਦ ਜੀ।